ਸਵੇਰੇ ਉੱਠਦਿਆਂ ਟਾਈਮ ਹੀ ਬਸ ਲੀੜੇ ਕੱਪੜੇ ਪ੍ਰੈਸ ਹੋਣ ਡੈ ਪਏ।
ਲਾਈਟ ਹੋ ਜਾਣੀ ਬੰਦ।
ਟਾਈਮ ਹੋ ਗਿਆ ਸਾਢੇ ਛੇ, ਪੌਣੇ ਸੱਤ ਦਾ। ਜਿੰਦਾ ਰੱਦਾ ਲਾਈਟ ਬੰਦ ਹੋ ਜਾਣੀ, ਅੱਜ ਮੰਗਲਵਾਰ ਵਾ। ਤੇ ਅੱਜ ਸ਼ਗਨ ਤੇ ਜਾਣਾ, ਵਿਆਹ ਨੀਗਾ, ਸ਼ਗਨ ਵਾ, ਕੱਲ੍ਹ ਵਾ ਵਿਆਹ। ਤੇ ਕੱਲ੍ਹ ਸਾਡੇ ਕੋਲ ਨਹੀਂ ਜਾ ਹੋਣਾ, ਸ਼ਗਨ ਤੇ ਹੋ ਆਉਂਦੇ ਵੀਰ ਦੇ।
ਸਾਡੀ।
ਕੱਪੜੇ ਜਿਹੜੇ ਆਪਣੇ ਪ੍ਰੈਸ ਕਰ ਲੈਂਦੇ, ਮੇਰੇ ਵੀ ਕਰ ਲੈਂਦੇ। ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ ਆ? ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਮਾਰਨਿੰਗ ਟਾਈਮ ਪੀ ਰਹੇ ਹਾਂ ਚਾਹ, ਤੇ ਅੱਜ ਆਪਾਂ ਜਾ ਰਹੇ ਹਾਂ ਸ਼ਗਨ ਤੇ।
ਚਾਹ। ਸ਼ਗਨ ਤੇ ਜਾ ਰਹੇ ਨਾਲੇ।
ਪਹਿਲਾਂ ਮਿਸਤਰੀ ਨੂੰ ਚਾਹ ਦੇ ਆਈਏ ਤੇ ਨਾਲੇ ਫਿਰ ਗੇੜਾ ਮਾਰਨੇ, ਤੇ ਫਿਰ ਆਣ ਕੇ ਤਿਆਰ ਸ਼ਿਆਰ ਹੁੰਦੇ ਹਾਂ। ਤੁਸੀਂ ਉਹਨਾਂ ਚਿਰ ਤਿਆਰ ਸ਼ਿਆਰ ਹੋਵੋ ਮੇਰੇ ਆਉਂਦੇ ਹਨ।
ਠੀਕ।
ਤੇ ਚਾਹ ਕਰਤੀ ਪੈਕ? ਹੂੰ, ਨਹੀਂ ਕੀਤੀ, ਕਰਦੇ।
ਕਰਤੀ।
ਲੈ ਵੀ ਮਿਸਤਰੀ ਵੀਰ ਵੀ ਪਹੁੰਚ ਗਏ ਆ। ਪਹੁੰਚ ਗਏ ਆਪਾਂ। ਅਗਰ ਮਿਲਦੇ ਤੁਹਾਨੂੰ ਤਿਆਰ ਹੋ ਗਿਆ, ਤਿਆਰ ਹੋ ਲਈਏ ਆਪਾਂ, ਦਸਤਾਰ ਮੰਨ ਲਈਏ। ਲਓ ਜੀ, ਆਪਾਂ ਹੋ ਚੁੱਕੇ ਰੈਡੀ, ਰੈਡੀ ਸ਼ੈਡੀ ਆਪਾਂ ਹੋ ਚੁੱਕੇ ਹਾਂ। ਕਿਵੇਂ ਲੱਗੀ ਲੁੱਕ ਫਿਰ ਆਪਣੀ? ਇਹਦੀ ਤਿਆਰੀ ਨਹੀਂ ਮੁੱਕਣ ਡਈ ਹੈ, ਆਣ ਕਦੇ ਸਹੀ, ਕਦੇ ਆਣ ਸਹੀ। ਕੋਟੀ ਠੀਕ ਸੀ ਜਿਹੜੀ ਪਾਈ ਸੀ, ਕੋਟੀ ਠੀਕ ਸੀ ਹਨਾ ਮੰਮੀ? ਕੋਟੀ ਸਹੀ।
ਬਹੁਤੀ ਉੱਚੀ ਜਿਹੀ ਆ ਗਈ ਹੈ ਨਾ।
ਤੇ ਓਦਾਂ ਨਿੱਕੀਆਂ ਚੱਲਦੀਆਂ, ਬਟਨ ਨਹੀਂ ਮਿਲਦੇ।
ਇਹ ਬਟਨ ਨਹੀਂ ਮਿਲਣੇ, ਉਹ ਕੋਟੀ ਸਗੋਂ ਠੀਕ ਵਾ, ਕੋਟੀ ਪਾ ਲਓ ਹਨਾ ਮੰਮੀ?
ਹੂੰ।
ਕਿਰਨ ਵੀ ਹੋ ਚੁੱਕੀ ਰੈਡੀ ਸ਼ੈਡੀ, ਚੱਲੀਏ।
ਸਿਮਰ ਕਹਿੰਦੀ ਪਿੰਕ ਕੋਟੀ ਪਾ ਲੈਣੀ, ਮੈਂ ਪਿੰਕ ਹੈ ਨਹੀਂ।
ਨਹੀਂ ਸੋਹਣੀ ਆ ਵੀ, ਸੋਹਣੀ ਜਿਹੜੀ ਪਾਈ ਹੈ।
ਜੂੜਾ ਹੁਣ ਮੇਰਾ ਖਿੱਲਰੇ। ਜੇ ਸਿਮਰਨ ਦੇ ਜੂੜਾ ਕੋਈ ਨਿੰਦੂਗਾ ਤਾਂ ਆਖਣਾ ਕਿ ਮੈਂ ਕੀਤਾ, ਜੇ ਕੋਈ ਸਲਾਹੂਗਾ ਕਹਿਣਾ ਉਹਨੇ ਕੀਤਾ।
ਲਓ ਜੀ ਆਪਣੀ ਟੌਰ ਆ। ਮੈਂ ਤਾਂ ਘਰੋਂ ਵੈਸੇ ਤਿਆਰ ਹੋ ਗਿਆ, ਕਿਉਂਕਿ ਆਪਾਂ ਆ ਪੁਰਾਣੀ ਪਈ ਸੀ ਜੈਕਟ, ਇੱਕ ਰਿਸ਼ਤੇਦਾਰ ਨੇ ਆਪਾਂ ਨੂੰ ਦਿੱਤੀ ਸੀ, ਉਹ ਆਪਾਂ ਪਾ ਲਈ ਹੈ। ਚਲੋ ਸੋਹਣੀ ਹੈ ਵੈਸੇ, ਚਲੋ ਕੰਮ ਆਈ ਕਿਸੇ। ਕਿਵੇਂ ਸਾਡੀ ਮੈਚਿੰਗ ਹੋਣ ਡਈ ਕਿ ਨਹੀਂ, ਦੱਸਿਓ ਕਮੈਂਟਾਂ ਦੇ ਵਿੱਚ।
ਵਾਲ ਹੀ ਮੇਰੇ ਬੜੇ ਉੱਡਣ ਦੇ। ਇੱਧਰ ਵੇਖੋ ਬੜਾ ਇੱਕ ਵਾਰ।
ਬਹੁਤ ਸੋਹਣੀ ਮੈਚਿੰਗ ਹੋਣ ਡਈ।
ਜੈਲੋ ਪੱਗ ਜੱਚਣ ਦੀ।
ਉਹ ਚੱਲ ਚੱਲੀਏ, ਬਾਰਾਂ ਵੱਜ ਗਏ, ਚਲੋ ਯਾਰ ਗਾਂਹ ਹੁਣ।
ਚਲੋ ਚਲੋ। ਮੇਕਅਪ ਹੋਈ ਅੱਜ, ਮੇਕਅਪ ਸੋਹਣਾ ਹੋਇਆ।
ਚਲੋ ਵੀ ਚੱਲੀਏ ਆਪਾਂ ਹੁਣ।
ਪਰਸਨ ਆਇਆ ਅੱਜ।
ਚੱਲ ਪਏ ਆਪਾਂ ਜੀ ਘਰੋਂ, ਤਿਆਰੀ ਸ਼ਿਆਰੀ ਆਪਣੀ ਹੋ ਗਈ। ਤੇ ਸ਼ਹਿਰ ਬਟਾਲੇ 'ਚ ਹੀ ਵਿਆਹ ਵੈਸੇ, ਸ਼ਗਨ ਅੱਜ ਵੀਰ ਦਾ ਸ਼ਗਨ ਆ, ਕੱਲ੍ਹ ਨੂੰ ਬਰਾਤ ਵਾ। ਕੱਲ੍ਹ ਨੂੰ ਸਾਡੇ ਕੋਲ ਜਾਣਾ, ਕੱਲ੍ਹ ਕਹਾਂਗੇ ਖੁਸ਼ੀ ਦਾ ਅਖੰਡ ਪਾਠ ਸਾਹਿਬ ਰਖਾਇਆ ਵਾ ਤੇ ਉੱਥੇ ਆਪਾਂ ਜਾਣਾ ਵਾ ਮੱਕੇ, ਇਹਨਾਂ ਦੇ ਪਿੰਡ ਜਾਣਾ ਡੱਲੇ, ਜੱਦੀ ਪਿੰਡ ਇਹਨਾਂ ਦਾ ਡੱਲਾ। ਦੱਸਿਆ ਬੜਾ ਟਾਈਮ ਲਾਇਆ, ਆਪਾਂ ਤਿਆਰ ਹੋਣ ਲੱਗੇ ਆਪਾਂ। ਬੱਲੇ ਬੱਲੇ ਕਰਨ ਮੈਂ ਪਲਾਟ 'ਚ ਵੀ ਹੋ ਗਿਆ, ਚਾਹ ਚੂਹ ਵੀ ਮਿਸਤਰੀ ਨੂੰ ਦੇ ਆਇਆ। ਬਸ ਮੈਂ ਆਉਂਦਿਆਂ ਦਸ ਮਿੰਟਾਂ 'ਚ ਤਿਆਰ, ਦਸਤਾਰ ਬੰਨੀ ਤੇ ਆ ਆਹ ਰੈਡ ਰੈਡੀਮੇਡ ਪਿਆ ਸੀ ਘਰੇ ਆ, ਕਾਫੀ ਟਾਈਮ ਲਿਆ ਸੀ, ਕਾਫੀ ਟਾਈਮ ਪਹਿਲਾਂ ਦਾ, ਚਲੋ ਚੱਲ ਗਿਆ
ਜਿਹੜੇ ਮੁੰਡੇ ਉਹ ਫਿਰ ਜਲਦੀ ਤਿਆਰ ਹੋ ਜਾਂਦੇ, ਟਾਈਮ ਲਾਉਣਾ ਨੇ, ਦਸਤਾਰ ਬੰਨਣੀ, ਪੈਂਟ ਪਾਉਣੀ, ਸ਼ਰਟ ਪਾਉਣੀ।
ਬਸ ਰੈਡੀ। ਇੱਕ ਤਾਂ ਉਹਦੇ ਸਵੇਰੇ ਨੌ ਵਜੇ ਦੀ ਤਿਆਰ ਹੋਣ ਡਈ ਹੈ, ਹੁਣ ਵੇਖੋ ਬਾਰਾਂ ਵੱਜ ਗਏ। ਚਲੋ ਇਦਾਂ ਹੀ ਆ। ਤੇ ਆਹ ਘੜੀ ਮੈਂ ਬੰਦ ਹੀ ਬੰਨ ਲਈ, ਵੇਖ ਲਓ ਘੜੀ ਚਾਲੂ ਨਹੀਂ ਗੀ, ਸੈੱਲ ਮੁੱਕਾ ਵਾ। ਚਲੋ ਕੋਈ ਟੌਰ ਤੇ ਬਣੂਗੀ।
ਹੋਰ ਬਾਕੀ ਇਹ ਕਿ ਡੈਡੀ ਮੰਮੀ ਆ ਰਹੇ ਨੇ, ਉਹਨਾਂ ਨੇ ਵੀ ਨਾਲ ਜਾਣਾ ਆ ਤੇ ਰਸਤੇ ਵਿੱਚ ਉਹਨਾਂ ਨੇ ਮਿਲ ਜਾਣਾ, ਫਿਰ ਉਹਨਾਂ ਨੂੰ ਨਾਲ ਲੈ ਕੇ ਜਾਵਾਂਗੇ। ਬਾਕੀ ਤੁਹਾਨੂੰ ਉੱਥੇ ਦੱਸਦੇ ਆ ਮੈਰਿਜ ਵਾਲੇ ਘਰ ਕੀ ਪ੍ਰੋਗਰਾਮ ਚੱਲ ਰਿਹਾ ਵਾ, ਤੁਹਾਨੂੰ ਉੱਥੇ ਜਾ ਕੇ ਦੱਸਦੇ ਆ।
ਲਓ ਜੀ, ਇੱਥੇ ਰੁਕ ਗਏ ਆਪਾਂ ਹੁਣ, ਦੀਪ ਦੀ ਵੇਟ ਕਰਨ ਡਏ ਆ। ਦੀਪ ਕਹਿੰਦਾ ਇੱਥੇ ਖਲੋ, ਮੈਂ ਆ ਗਿਆ ਭਾਜੀ। ਮੈਂ ਕਿਹਾ ਹੁਣ ਘਰੇ ਕੀ ਜਾਣਾ, ਘਰੇ ਗਏ ਤੇ ਫੇਰ ਟਾਈਮ ਲੱਗ ਜਾਣਾ ਸਾਨੂੰ, ਅੱਗੇ ਆਪਾਂ ਲੇਟ ਵਾਂ, ਟਾਈਮ ਹੋ ਗਿਆ ਵਾ ਬਾਰਾਂ ਦਾ, ਬਾਰਾਂ ਦੇ ਵੱਜ ਹੀ ਚੱਲੇ ਆ, ਬਾਰਾਂ ਤੋਂ ਉੱਪਰ ਹੀ ਹੋਣ ਡਿਆ ਟਾਈਮ। ਹਾਂਜੀ ਬਸ ਇਹ ਆਪਣੇ ਆਪ ਵੇਖੀ ਜਾਂਦੀ, ਅੱਖਾਂ ਨੂੰ ਲਾਇਆ ਕੀ ਉਹਨੂੰ ਕਹਿੰਦੇ।
ਉਹ ਹੀ ਆ ਗਈ,
ਲਿਆ ਉਹ ਦੀਪੂ ਆ ਗਿਆ, ਦੀਪੂ ਦੀ ਗੱਡੀ ਵੀ ਆ ਗਈ, ਉਹ ਨਿਕਲ ਆਇਆ ਬਾਹਰ ਪੱਡਾ ਨੂੰ। ਸਹਿ ਸਹਿ ਲਿਆਉਣਾ, ਧੋ ਕੇ ਲਿਆਇਆ ਗੱਡੀ ਹਨਾ, ਧੋ ਕੇ ਲਿਆਇਆ ਨਾ।
ਅੱਗੇ ਚਲ ਗਈ ਆ, ਅੱਗੇ ਚਲ ਗਈ ਆ। ਪੁੱਛਿਆ ਨੀ ਕਿਤੇ, ਇੱਕ ਵਾਰ ਨੀ ਮਗਰ ਵੇਖਿਆ ਕਿ ਕਿਤੇ ਆਉਣ ਕਿ ਨਹੀਂ, ਚੁੱਪ ਕਰਕੇ ਚਲ ਗਏ। ਹਾਂਜੀ, ਹੁਣ ਮੈਂ ਤੁਹਾਨੂੰ ਇਹ ਦੱਸਾਂਗੀ ਕਿ ਜਿਹੜਾ ਮੇਕਅਪ ਆ ਉਹ ਮੈਂ ਆਪ ਖੁਦ ਕੀਤਾ ਹੋਇਆ ਵਾ ਤੇ ਜਿਹੜਾ ਹੇਅਰ ਸਟਾਈਲ ਹੁਣ ਤੁਹਾਨੂੰ ਨਜ਼ਰ ਨਹੀਂ ਆ ਰਿਹਾ, ਪਿੱਛੇ ਜੂੜਾ ਕੀਤਾ ਹੋਇਆ ਉਹ ਮੇਰੀ ਦਰਾ- ਦਰਾਣੀ ਨੇ ਕੀਤਾ, ਮੈਨੂੰ ਤਾਂ ਬਹੁਤ ਜ਼ਿਆਦਾ ਪਸੰਦ ਆਇਆ ਆ। ਤੇ ਬਾਕੀ ਇਹ ਕਿ ਮੇਕਅਪ ਕਿਵੇਂ ਦਾ ਲੱਗਾ ਤਾਂ ਤੁਸੀਂ ਜ਼ਰੂਰ ਦੱਸਿਓ ਸਾਰੇ ਜਾਣੇ। ਤੇ ਸੂਟ ਅੱਜ ਮੈਂ ਨਵਾਂ ਪਾਇਆ, ਇਹ ਵੀ ਸੂਟ ਬਹੁਤ ਸੋਹਣਾ ਆ। ਮੈਂ ਕਿਹਾ ਚੱਲ ਅੱਜ ਆਹ ਆਹ ਸੂਟ ਪਾ ਲੈਂਦੀ ਆ।
ਅਸੀਂ ਪਹੁੰਚ ਚੁੱਕੇ ਹਾਂ ਪਿੰਡ ਧੀਰ, ਪਿੰਡ ਵਾ ਵੀਰ ਦਾ। ਅੰਮ੍ਰਿਤਸਰ ਨੂੰ ਆਉਂਦੇ ਆ, ਅੰਮ੍ਰਿਤਸਰ ਰੋਡ ਤੇ ਆ। ਲੈ ਆ ਛੱਪੜ ਨੂੰ ਕਵਰ ਕੀਤਾ ਬੜਾ ਵਧੀਆ ਆ, ਵਧੀਆ ਕੀਤਾ ਸਗੋਂ। ਦੀਪ ਹੁਣੀ ਪਹੁੰਚ ਗਏ ਆ ਤੇ ਸਾਰੀ ਫੈਮਿਲੀ ਆ ਗਈ।
ਹੁਣ ਆਪਣੀ ਗੱਡੀ ਨੂੰ ਗੁਲਾਬ ਲਾ ਲਈਏ ਉਸ ਮੁੱਕੇ ਗੁਲਾਬ ਵਾਲੇ
ਹੈਂ, ਸਹੀ ਗੱਲ, ਲੈ ਜਾਂਦੇ ਕੋਈ ਗੱਲ ਨਹੀਂ।
ਲਾਗੇ ਆ ਜਾਓ, ਆ ਜਾਓ।
ਹਾਂ।
ਮੂਵੀ ਲੱਗੀ ਹੁਣ ਬੰਨ ਭਾਜੀ, ਵੇਖੋ ਪੀਟੀਸੀ ਪੰਜਾਬੀ ਤੇ ਆਉਣੀ।
ਹਾਂ ਚਲੋ ਵੀ ਚਲੋ। ਆ ਜੇ ਜੈਕਟ ਪਈ ਨੂੰ ਜੇਬ ਬੜੀਆਂ, ਜੇਬਾਂ ਬੜੀਆਂ ਕੰਮ ਆਉਣ ਡਈਆਂ, ਵੇਖ ਲਾ
ਆਹੋ ਵਾਧੂ ਆ।
ਨਾ ਮੈਂ।
ਮੂਵੀ ਬਣਨੀ ਦੀ ਪੀਟੀਸੀ ਪੰਜਾਬੀ ਤੇ ਆਉਣੀ ਹੈ, ਠੀਕ ਆ।
ਹੂੰ ਹੂੰ ਹੂੰ
ਡੈਡੀ ਨੇ ਪੁੱਛਿਆ ਟੀਟੂ ਨੂੰ ਮਿਲਿਆ ਸੀ ਕਿ ਨਹੀਂ? ਲੱਜੇ ਟੀਟੂ ਨੂੰ ਮਿਲਿਆ ਸੀ।
ਜਿੱਥੇ ਮਿਲਣ ਦਿੱਤਾ ਇਹਨੇ ਨੈਸ ਨੇ।
ਟੀ ਟੀਟੂ ਕਿਹੜਾ ਹੈ?
ਡੈਡੀ ਨਾ ਘਰ ਦੇ ਵਿੱਚ ਬੈਠੇ ਤੇ ਮੈਂ ਹਾਸੇ ਵਾਲੀ ਗੱਲ ਦੱਸਦਾ। ਡੈਡੀ ਨੇ ਮੈਂ ਭਜਾਉਣ ਡਿਆ ਗੱਡੀ, ਅਗਲੇ ਮੇਰੇ ਕੋਲ ਟੀਟੂ ਪਿੰਡ ਵਾਲਾ ਆਉਣ ਡਿਆ, ਡੈਡੀ ਦਾ ਵਾਕਫ ਹੋਣਾ ਕਦੇ। ਡੈਡੀ ਕਹਿੰਦਾ ਖਿਲਾਰੀ ਖਿਲਾਰੀ ਟੀਟੂ ਆਇਆ, ਟੀਟੂ ਆਇਆ।
ਹੂੰ ਹੂੰ
ਜਿਹਨੂੰ ਮੈਂ ਸ਼ੀਸ਼ਾ ਲਾ ਕਹਿੰਦਾ ਟੀਟੂ ਪਿੰਡ ਪਹੁੰਚ ਗਿਆ। ਡੈਡੀ ਕਹਿੰਦਾ ਮਰ ਗਿਆ ਆਰਾਮ ਦਾ ਨਾ ਹੋਵੇ ਹੈ। ਉਹ ਟੀਟੂ ਲੰਘ ਗਿਆ, ਤੈਨੂੰ ਗੋਲੀ ਵੱਜੇ ਤੈਨੂੰ ਨਹੀਂ ਹੈ, ਅੱਗ ਲਾ ਲਈ ਗੱਡੀ ਨਠਾ ਲਈ ਆ।
ਗੋਪੀ, ਗੋਪੀ ਦਾ ਘਰ ਕਿਹੜਾ?
ਡੈਡੀ ਬਾਰੀ ਖੋਲ ਕੇ ਉਤਰਿਆ ਮਿੰਟੋ ਮਿੰਟ ਉਹ ਛੱਪੜ 'ਚ ਜਾ ਪੈਂਦਾ।
ਲੈ ਸਾਲੇ
ਚੱਲ ਕੋਈ ਨੀ,
ਬਸ
ਚਲੋ ਵੀ ਤੇ ਪਹੁੰਚ ਗਏ ਗੋਪੀ ਘਰ, ਪਹੁੰਚ ਗਏ।
ਲੈ ਗੋਪੀ ਹੁਣ ਦੇ ਆ ਲੱਭਣ ਡੇ।
ਪਤਾ ਨਹੀਂ
ਚਲੋ
ਚਲੋ ਫਿਰ ਆ ਜਾ, ਅਸੀਂ ਪਕੌੜੇ ਪਕੌੜੇ ਖਾ ਕੇ ਚੱਲੀਏ।
ਹੋ ਚਲੋ ਵੀ ਚਲੋ।
ਉਹ ਉਹ ਮੁੰਡਾ ਜਿਹੜਾ ਭਰਾ ਤੇ ਚੱਲ ਚੱਲਿਆ, ਫਿਰ ਚੱਲਿਆ।
ਉਹ ਆਪ ਚੱਲ ਚੱਲਿਆ, ਦੜ ਦੜ ਵੱਟ ਗਿਆ, ਉਹ ਖਲੋ ਗਿਆ ਖਲੋ ਗਿਆ।
ਨਹੀਂ ਨਹੀਂ, ਆ ਗਿਆ ਚੇਤਾ ਉਹਨੂੰ। ਹਾਂਜੀ ਹਾਂਜੀ, ਕੀ ਹਾਲ ਜੇ?
ਇਹ ਅਸੀਂ ਆਏ ਆਹੋ ਚੱਲ
ਸਤਿ ਸ਼੍ਰੀ ਅਕਾਲ ਭੈਣ ਜੀ।
ਅੱਜ ਤਾਂ ਮੁੰਡਾ ਨਿਗਾਹ ਨਹੀਂ ਮਿਲਾਉਂਦਾ।
ਚੱਲੇ ਜੇ ਸਾਨੂੰ ਬੁਲਾ ਕੇ।
ਕੀ ਹਾਲ ਜੇ?
ਮੈਂ ਕਿਹਾ ਮੁੜ ਕੇ ਵਿਆਹ ਵਾਲਾ ਵੀ ਨਾ ਮਿਲਾਵੇ ਕੋਈ ਪਤਾ ਹੀ।
ਠੀਕ ਜੇ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ?
ਬਸ ਵਧੀਆ, ਘਰੇ ਹੀ ਆ।
ਅੱਛਾ,
ਚਲੋ
ਮੂਵੀ ਬਣਦੀ ਆ, ਉਹ ਪੀੜੀਸ ਪੰਜਾਬੀ ਤੇ ਆਉਣੀ ਆ। ਉਹ ਮਗਰ ਉਹ ਮੈਂ ਪੀ ਨਹੀਂ ਨਹੀਂ
ਠੀਕ ਹੈ ਭਾਜੀ, ਠੀਕ।
ਹੋਰ ਠੀਕ ਠਾਕ?
ਉਹ ਉਹ- ਉਹ ਮੈਂ ਵੇਖਣਾ, ਮੈਂ ਤੁਹਾਡੇ ਲਈ ਮੂਵੀ ਬਣਦੀ ਬੜਾ ਵਧੀਆ, ਤੂੰ ਮੂਵੀ ਦੇ ਚੁੱਕਿਆ ਮੈਨੂੰ
ਟਾਈਮ ਸਿਰ ਪਹੁੰਚ ਗਏ ਅਸੀਂ। ਹੈਂ, ਟਾਈਮ ਸਿਰ ਪਹੁੰਚ ਗਏ, ਵੇਖ ਲਾ।
ਹੈ। ਹੋਰ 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 ਟਾਈਮ ਨਾਲ ਹੀ। ਇਹਨੇ ਵੀ ਅੱਜ ਫਿਰ- ਇਹਨੇ ਵੀ ਉਹ ਡਰਾਈਵਰ ਵਾਂਗੂ ਫਿਕਸ ਹੋਵੇ ਕਿੰਨਾ ਲਾਈ ਮੁੱਛਾਂ।
ਆ ਬੱਲੇ, ਲੈ ਇਹ ਵਿਆਹ ਵਾਲਾ ਮੁੰਡਾ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਗੋਪੀ? ਠੀਕ ਠਾਕ?
ਬਸ ਵਧੀਆ ਭਾਈ। ਸਤਿ ਸ਼੍ਰੀ ਅਕਾਲ ਦੀਦੀ। ਸਤਿ ਸ਼੍ਰੀ ਅਕਾਲ ਦੀਦੀ।
ਹਾਂ
ਠੀਕ ਠਾਕ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਠੀਕ ਠਾਕ ਜੀ?
ਹਾਂਜੀ ਹਾਂਜੀ।
ਕੀ ਹਾਲ? ਠੀਕ ਜੀ। ਸਤਿ ਸ਼੍ਰੀ ਅਕਾਲ।
ਇਹ ਮੇਰਾ ਆ ਮੇਰੀ ਉਹ ਮੇਰੀ ਭਾਬੀ, ਇੱਕ ਮੇਰੀ ਭੈਣ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਟੌਰ ਆ ਮੁੰਡੇ ਦੀ। ਅੱਛਾ ਅੱਛਾ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਬਹੁਤ ਵਧੀਆ, ਬਹੁਤ ਵਧੀਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਬੋਰਡ ਬਾਰਡ ਲਾ ਦਿਓ ਇੱਧਰ।
ਬੂਟ ਉੱਥੇ ਲਾ ਦਿੰਦੇ ਆ, ਜਾਓ ਨਹੀਂ ਉਹ ਗਾੜੀ ਗਾੜੀ ਪਹਿਲਾਂ ਦੱਸ
ਹੈਂ,
ਤਾਂ ਹੀ ਸੱਦਾ ਲੈ ਕੇ ਆਇਆ।
ਹੋਰ ਫਿਰ ਗੋਪੀ ਠੀਕ ਆ?
ਡੈਡੀ ਪਹਿਲਾਂ ਦੁੱਧ ਪੀ ਗਏ ਆ। ਡੈਡੀ ਮੈਂ ਕਹਣਾ, ਮੈਂ ਕਹਿੰਦੇ ਡੈਡੀ ਪਹਿਲਾਂ, ਮੈਂ ਕਿਹਾ ਡੈਡੀ ਪਹਿਲਾਂ ਦੁੱਧ ਪੀ ਕੇ ਗਿਆ ਇੱਕ ਦੋ ਵਾਰੀ ਕਿ ਬਸ।
ਲਓ ਵੀ ਕੌਫੀ ਆ ਗਈ, ਕੌਫੀ ਪੀ ਲਓ। ਇੱਧਰ ਟੈਂਟ ਬਾਹਰ ਹੀ ਲਾਇਆ ਇਹਨਾਂ ਨੇ, ਜਿੱਦਾਂ ਕੋਈ ਜਗ੍ਹਾ ਖੁੱਲੀ ਆ ਬਾਹਰ ਹੀ ਲਾ ਦਿੰਦੇ ਟੈਂਟ ਫੈਂਟ ਵਗੈਰਾ, ਕਿਉਂਕਿ ਪੈਲਸਾ ਪੂਲਸਾ ਨੇ ਉੱਦਾਂ ਹੀ ਪੈਸੇ ਬੜੇ ਲੱਗਦੇ ਆ। ਜੇ ਜਗ੍ਹਾ ਖੁੱਲੀ ਹੋਵੇ ਤੇ ਲਾ ਦੇਣਾ ਚਾਹੀਦਾ ਵਾ।
ਡੈਡੀ ਜੀ ਇਹਨੂੰ ਟੀਟੂ ਹਰ ਗੁਣ ਜਿਹੜੀ ਨਹੀਂ ਬੜੀ ਤੰਗ ਕਰਦੀ ਆ।
ਤੂੰ ਕੀ ਕਹਿਣਾ? ਅੱਛਾ,
ਮੈਂ ਕਿਹਾ ਇਹ, ਛੋਟਾ ਜਿਹਾ ਕਹਿੰਦਾ ਡੰਡਾ ਲੈ ਕੇ ਟੀਟੂ ਕੋ ਬਣਾ ਕੇ ਇਹਨੂੰ।
ਇਹ ਟੀਟੂ ਕਿਹੜਾ?
ਡੈਡੀ ਨੂੰ ਡੈਡੀ ਨੂੰ ਪੁੱਛਿਆ, ਡੈਡੀ ਨੂੰ ਪੁੱਛਿਆ ਟੀਟੂ ਕੌਣ ਹੈ?
ਟੀਟੂ ਦਾ ਬੜਾ ਨਾਂ ਜਪਣ ਡਏ ਅੱਜ। ਨਹੀਂ ਰਹਿਣ ਦੇ, ਉਹਨੇ ਫਿਰ ਗੁੱਸੇ ਹੋਣਾ, ਉਹਨੇ ਫਿਰ ਗੁੱਸੇ ਹੋਣਾ।
ਪੁੱਛ ਲਓ। ਟੀਟੂ ਦੇ ਚੱਕਰ 'ਚ ਨਾ ਆਪ ਹੀ ਨਖਾਸ ਚ ਡੇਪਣ ਲੱਗਾ ਜਾ।
ਹੈ ਕੌਣ?
ਪੁੱਛ ਲਓ ਤੁਸੀਂ ਮੈਨੂੰ।
ਨਕਾਸੂ ਅੱਜ ਹੁਣ ਆਉਂਦੇ ਆ।
ਨਹੀਂ ਨਹੀਂ, ਕੱਲ ਦੀ ਗੱਲ ਪੁੱਛ ਲੈ ਮੈਂ, ਦੱਸ ਦੱਸ ਝੂਠ ਗੱਲ ਕਿ ਨਹੀਂ।
ਤੁਹਾਡੇ ਲਈ ਆਉਂਦਿਆ ਹੋਣਾ।
ਅੱਛਾ
ਟੀਟੂ ਨੇ ਮਗਰ ਮੁੜ ਕੇ ਵੀ ਨਹੀਂ ਵੇਖਿਆ, ਆਪ ਨਖਾਸੂ ਜਾਪਣ ਲੱਗਾ ਸੀ।
ਚੱਲ ਕੱਲ ਵੇਲਾਂਗੇ ਟੀਟੂ, ਹਨਾ।
ਇਹਨੇ ਵੇਖ ਕਿੰਨਾ ਤੰਗ ਕੀਤਾ ਜੀ।
ਬੜਾ ਬੋਲੇ ਇੱਕ ਦੂਜੇ ਨੂੰ।
ਖਲੋਇਆ ਹਰਗੁਣ, ਮੈਂ ਇਹਨੂੰ ਕੁੱਟਣਾ ਹੀ
ਹਰਗੁਣ ਉਧਰ ਸਤਾਉਣ ਡਈ, ਵੇਖੋ ਹਰਗੁਣ ਚੁੱਪ ਨਹੀਂ ਕਰਨ ਡਈ।
ਇਹ ਅੰਦਰ ਥੱਲੇ ਕਰ ਮੈਨੂੰ ਨਹੀਂ
ਆਜਾ ਆਜਾ ਜਗ੍ਹਾ ਉੱਥੇ ਭਈਆ ਪਿੱਛੇ ਦੇ।
ਕੌਫੀ ਠੰਡੀ ਹੋ ਗਈ, ਕੌਫੀ ਪੀ ਲਓ ਫਿਰ।
ਉਹ ਗੰਦੀ।
ਸਵਾਦ ਆ।
ਬਹੁਤ ਟੇਸਟ।
ਉਧਰ ਮੇਰੀ ਮੂਵੀ ਬਣਾਉਣ ਡਿਆ ਤੇ ਅਸੀਂ ਵੀ ਇੱਧਰ ਬਣਾਉਣ ਡਏ ਆ, ਹੈ ਕਿ ਨਹੀਂ? ਅਰੇ ਸਮੋਸੀ ਲੈਣ ਗਿਆ ਬੱਚੇ ਦੇ ਬਹਾਨੇ ਹੈ, ਖਾਣੀ ਆਪ ਇਹਨੇ। ਸਮੋ ਇਹ ਉਹ ਲੈਣ ਡਿਆ ਸਮੋਸੀ।
ਓਯੋ।
ਖਾਣੀ ਕਰਨੇ ਹੈ, ਖਾਣੀ ਕਰਨੇ ਤੇ ਬੱਚੇ ਦਾ ਨਾਂ ਲਾਤਾ।
ਉਹ
ਲੈ ਉਹ ਮਗਰ ਵੇਖਣ
ਹਲੋ ਹਲੋ ਯਾਰ, ਖਾਈਏ ਅੱਧੀ ਅੱਧੀ, ਅਸੀਂ ਤਾਂ ਖਾਈਏ ਅੱਧੀ ਅੱਧੀ।
ਉਹ ਲੈ ਕੁੜੀ ਤੇ ਰਵਾਤੀ ਨਾ ਸਾਡੀ।
ਇਹਦੇ ਤੇਰੇ ਜਗ੍ਹਾ ਵੀ ਲੈ ਚੱਲ, ਇੱਕ ਹੋਰ ਲਿਆਉਣਾ ਰੋਣ ਡਈ ਅਜੇ ਵੀ।
ਉਹ ਲੈ ਚਲ ਗਈ।
ਲਿਆਵਾਂ ਇੱਕ ਹੋਰ?
ਲਿਆ ਦੇ ਇਹਨੂੰ।
ਬਣਾ ਦੇ ਬਣਾ ਦੇ ਵੀਡੀਓ ਇੱਕ ਕਿਹਾ ਤੈਨੂੰ, ਪਰ ਨਾ ਇਹ ਕਹਿਣਾ ਮੰਨਦਾ ਨਹੀਂਗਾ।
ਮੈਂ ਬਣਾਉਣ ਡਿਆ।
ਬਣਾਉਂਦੇ ਆ।
ਹੈਂ
ਉਹ ਐ ਐ ਕਰਕੇ ਇੱਕ ਬਣਾਉਣ ਡਿਆ ਵੀਰ, ਐ ਕਰਕੇ ਉਹ ਉਹ ਪੀ- ਇੱਕ ਇਹਨਾਂ ਰੀਲਾਂ ਦਾ ਬੜਾ ਕਾਲ ਕੱਢਣਾ ਹੁੰਦਾ, ਇੱਕ ਦੇ ਨਾਲ ਲੈ ਆਉਂ ਤੇ ਬਸ ਰੀਲਾਂ ਬਣਾ ਦੋ ਬਸ।
ਲੈ ਸਗਨ ਦੀ ਰਸਮ ਕਹਿੰਦਾ ਹੋਣ ਲੱਗੀ, ਸਪੀਕਰ 'ਚ ਕਹਿ ਤਾ ਅਗਲੇ। ਵਾਹਿਗੁਰੂ ਜੀ। ਸੁਣ ਲਿਆ ਈ?
ਆਹ ਕੰਮ ਵਧੀਆ ਡਿਸਪੋਜ਼ ਕਰੇ ਸਾਰਾ ਪਿੰਡ ਆ ਜੇ ਫਿਰ।
ਚਲੋ ਹੁਣ ਇੱਧਰ ਉੱਧਰ ਕਿਤੇ ਨਹੀਂ ਖਲਾਉਣਾ। ਮੁੰਡੇ ਨੂੰ ਲੱਗਾ ਲੱਗਾ ਸਗਨ। ਚਲੋ ਆਪਾਂ ਲੈ ਵੀ ਵਿਆਹ ਵਾਲੇ ਮੁੰਡੇ ਨੂੰ ਲੱਗਣ ਡਿਆ ਸਗਨ।
ਡਾਕਟਰ ਮੈਮ ਅੱਗੇ ਆਓ ਤੁਸੀਂ, ਬੱਚੇ ਨੂੰ ਕੱਢੋ ਗਾੜੀ ਇੱਧਰ। ਠੀਕ ਹੈ, ਕੋਈ ਗੱਲ ਨਹੀਂ ਪਾਪਾ, ਇੱਧਰ ਰੱਖੋ ਮੋਢੇ ਤੇ ਹੱਥ ਕੁੜੀ ਦੇ ਇੱਧਰ ਤੁਸੀਂ ਨਾ ਰੱਖੋ ਹੱਥ ਇੱਧਰ। ਆਹ ਦੇਖਿਓ ਇੱਧਰ, ਇੱਧਰ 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 ਰੱਖਿਓ ਇੱਧਰ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਸਾਹਮਣੇ ਸਾਹਮਣੇ ਪਾਪਾ, ਸਾਹਮਣੇ ਇੱਧਰ। ਚਲੋ ਭੈਣ ਆ ਜਾਓ।
ਕੀ ਕਿਹਾ ਇਹਨੇ? ਤੂੰ ਕੀ ਕਿਹਾ ਮਾਸਟਰ? ਸਾਡੀ ਵਾਰੀ ਬਾਅਦ ਚ, ਆਪਣੀ ਵਾਰ ਵੀ ਆਉਣੀ ਵਾਲੀ ਹੈ ਬਸ। ਚਲੋ ਵੀ ਚੱਲ ਜਾ, ਚੱਲ ਵੀ ਆ ਜਾ। ਵਧਾਈਆਂ ਮੁੰਡਿਆ ਫਿਰ ਤੈਨੂੰ।
ਛੱਡ ਦੋ ਗੁੜੀਆ ਨੂੰ।
ਹਾਂ ਇਹ ਛਕ ਲਿਆ ਲੰਗਰ ਪਾਣੀ, ਚੱਲੀਏ ਹੁਣ। ਲਓ ਜੀ ਚੱਲ ਪਏ ਆਪਾਂ ਇੱਥੋਂ ਹੁਣ। ਵੇਖ ਲਿਆ ਫਿਰ ਸਗਨ, ਦੇਖ ਲਿਆ ਸਗਨ, ਚੱਲ ਪਏ ਆਪਾਂ ਹੁਣ। ਹੁਣ ਜਾਵਾਂਗੇ ਸਿੱਧਾ ਘਰੇ। ਬਹੁਤ ਖੁਸ਼ੀ ਹੋਈ ਕਿਉਂਕਿ ਚਲੋ ਵੀਰ ਦਾ ਵਧਾਈਆਂ ਨਾਲ ਵੀਰ ਨੂੰ ਬਹੁਤ ਜ਼ਿਆਦਾ ਸ਼ਗਨ ਲੱਗਾ ਵੀਰ ਨੂੰ। ਅੱਜ ਕੱਲ੍ਹ ਵੀਰ ਦਾ ਵਿਆਹ ਵਾ, ਫਿਰ ਪਰਮਾਤਮਾ ਚੜ੍ਹਦੀ ਕਲਾ ਕਰੇ, ਸਭ ਨੂੰ ਤਰੱਕੀਆਂ ਬਖਸ਼ੇ, ਜੀਂਦੇ ਬਸਦੇ ਰਹਿਣ ਸਭ। ਹਾਂਜੀ, ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਨੈਕਸਟ ਵਲੌਗ 'ਚ। ਬਾਬਾ ਰੱਬ ਰੱਖਾ। ਅਸੀਂ ਜਾ ਰਹੇ ਹਾਂ ਵਾਪਸ ਘਰ ਨੂੰ।